ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਹਰਿਮੰਦਰ ਸਾਹਿਬ ਦਾ ਮੰਜ਼ਰ, ਸੋਨੇ ਦੇ ਮੰਦਰ ਦੇ ਸਾਹਮਣੇ ਦਰਸ਼ਨੀ ਡਿਉਢੀ ਤੇ ਇੱਕ ਰਾਗੀ ਹੱਥ ਦੇ ਵਿੱਚ ਤਾਨਪੁਰਾ ਤੇ ਅੱਖਾਂ ਦੇ ਵਿੱਚ ਅੱਥਰੂ ਵਗ ਰਹੇ ਹੋਏ ਤੇ ਮੀਡੀਆ ਦੇ ਕੈਮਰਿਆਂ ਦੇ ਅੱਗੇ ਰੋ ਰੋ ਕੇ ਦੁਹਾਈ ਦੇ ਰਿਹਾ ਸੀ ਕਿ ਸੱਚੇ ਪਾਤਸ਼ਾਹ ਦੇ ਦਰ ਤੇ ਮੇਰੇ ਵਰਗੇ ਸੇਵਾਦਾਰ ਨੂੰ ਕੀਰਤਨ ਕਿਉਂ ਨਹੀਂ ਕਰਨ ਦਿੱਤਾ ਜਾ ਰਿਹਾ ਅਤੇ ਮੈਨੂੰ ਦਰਬਾਰ ਸਾਹਿਬ ਦੇ ਵਿੱਚੋਂ ਬਾਹਰ ਕਿਉਂ ਕੱਢਿਆ ਗਿਆ। ਸੜਕ ਦੇ ਕਿਨਾਰੇ ਖੜ੍ਹੇ ਸੰਗਤ ਦੇ ਚਿਹਰਿਆਂ ਤੇ ਹੈਰਾਨੀ ਸੀ, ਗੁੱਸਾ ਸੀ ਤੇ ਅਣਸੁਣੀ ਚੁੱਪ ਸੀ। ਤੇ ਅੰਦਰ ਅਕਾਲ ਤਖਤ ਦੀ ਪਵਿੱਤਰ ਹਵਾਵਾਂ ਦੇ ਵਿੱਚ ਅੱਜ ਇੱਕ ਅਜਿਹਾ ਸਵਾਲ ਗੂੰਜ ਰਿਹਾ ਸੀ ਕਿ ਗੁਰੂ ਦਾ ਦਰ ਸਭ ਲਈ ਹੈ ਜਾਂ ਫਿਰ ਕੁਝ ਲੋਕਾਂ ਦੇ ਲਈ। ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੇ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਦ੍ਰਿਸ਼ ਮੌਜੂਦਾ ਦਿਨਾਂ ਦਾ ਸੀ, ਪਰ ਇਸ ਦੀ ਜੜ੍ਹਾਂ ਦੀ ਪਹਿਲ ਜੋ ਕਿ ਘਟਨਾਵਾਂ ਦੇ ਵਿੱਚ ਦੱਬੀਆਂ ਸਨ। ਸਿੱਖ ਇਤਿਹਾਸ ਦੇ ਸੁਨਹਿਰੀ ਸਫ਼ਿਆਂ ਦੇ ਵਿੱਚ ਇੱਕ ਨਾਮ ਚਮਕਦਾ ਹੈ, ਭਾਈ ਲਾਲ ਸਿੰਘ। ਕਹਾਣੀ ਜਾਂਦੀ ਹੈ ਗੁਰੂ ਨਾਨਕ ਦੇਵ ਜੀ ਦੇ ਪ੍ਰਾਣ ਸਾਥੀ ਬਾਬਾ ਮਰਦਾਨਾ ਜੀ ਤੋਂ ਪਹਿਲਾਂ ਦੇ ਸਮੇਂ ਦੀ, ਜਦੋਂ ਹਰਿਮੰਦਰ ਸਾਹਿਬ ਦੀਆਂ ਹੱਦਾਂ ਵਿੱਚ ਕੀਰਤਨ ਕਰਨ ਦੀ ਸੇਵਾ ਮੁੱਖ ਤੌਰ ਤੇ ਮਰਾਸੀ ਸੰਪਰਦਾਇ ਨੂੰ ਮਿਲੀ ਹੋਈ ਸੀ। ਉਹਨਾਂ ਦੀਆਂ ਰਾਗ ਰਾਗਣੀਆਂ, ਸਾਜ਼ ਸੰਗੀਤ ਹੀ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਗੂੰਜਦੀਆਂ ਸਨ। ਫਿਰ ਆਏ ਭਾਈ ਲਾਲ ਸਿੰਘ, ਜੋ ਕਿ ਬਾਬਾ ਮਰਦਾਨਾ ਜੀ ਦੀ 18ਵੀਂ ਪੀੜ੍ਹੀ ਦੇ ਵਿੱਚੋਂ ਇੱਕ ਅਜਿਹਾ ਗੁਰਸਿੱਖ ਜਿਸ ਦਾ ਸੁਰ ਅਤੇ ਆਤਮਿਕਤਾ ਦੀ ਗਹਿਰਾਈ ਸੀ। ਉਹ ਕੀਰਤਨ ਕਰਨ ਆਏ, ਪਰ ਸਮਾਂ ਐਸਾ ਸੀ ਕਿ ਸੰਪਰਦਾਈ ਨਿਯਮਾਂ ਦੇ ਕਾਰਨ ਉਹਨਾਂ ਨੂੰ ਅੰਦਰ ਪ੍ਰਵੇਸ਼ ਇਹੀ ਦਰ ਮੇਰੇ ਵਰਗੇ ਨਿਮਾਣਿਆਂ ਦੇ ਲਈ ਖੁੱਲ੍ਹੇਗਾ। ਅੱਜ ਦੇ ਰਾਗੀ ਦੀ ਰੋਈ ਸੰਗਤ ਨੂੰ, ਜੋ ਕਿ ਅੱਖਾਂ ਦੇ ਵਿੱਚ ਹੰਝੂ ਆਏ ਹੋਏ ਸੀ ਸੰਗਤ ਦੇ, ਇੱਕ ਪੁਰਾਣਾ ਮੰਜ਼ਰ ਯਾਦ ਕਰਾ ਦਿੱਤਾ। ਫਰਕ ਇਹ ਸੀ ਕਿ ਸਦੀਆਂ ਪਹਿਲਾਂ ਇਸ ਘਟਨਾ ਮਰਾਸੀ ਸੰਪਰਦਾਇ ਦੇ ਦੌਰ ਵਿੱਚ ਹੋਈ, ਪਰ ਅੱਜ ਸਿੱਖ ਰਹਿਤ ਮਰਿਆਦਾ ਬਣਨ ਤੋਂ ਬਾਅਦ ਵੀ ਇਤਿਹਾਸ ਦੇ ਵਿੱਚ ਦੁਬਾਰਾ ਇਹ ਗੱਲਾਂ ਦੁਹਰਾਈਆਂ ਜਾ ਰਹੀਆਂ ਨੇ, ਕਿਉਂਕਿ ਜਾਤ ਪਾਤ ਨੂੰ ਦੇਖ ਕੇ ਅੱਜ ਵੀ ਰਾਗੀਆਂ ਦੀ ਭਰਤੀ ਕੀਤੀ ਜਾ ਰਹੀ ਹੈ। ਹਰਿਮੰਦਰ ਸਾਹਿਬ ਦੇ ਪਵਿੱਤਰ ਸਰੋਵਰ ਦੇ ਪਾਣੀ ਵਿੱਚ ਅੱਜ ਦੋ ਪਰਛਾਵੇਂ ਹਨ, ਇੱਕ ਅੱਜ ਦੇ ਰਾਗੀ ਦਾ ਜੋ ਆਪਣੇ ਹੱਕ ਦੇ ਲਈ ਰੋ ਰਿਹਾ ਹੈ ਤੇ ਦੂਜਾ ਭਾਈ ਲਾਲ ਸਿੰਘ ਜੋ ਸਦੀਆਂ ਤੋਂ ਇਸ ਦਰ ਤੇ ਆਪਣੇ ਵਰਗਿਆਂ ਲਈ ਦੁਹਾਈ ਦੇ ਰਿਹਾ ਹੈ।
ਸਵਾਲ ਉਹੀ ਹੈ ਕਿ ਗੁਰੂ ਦਾ ਦਰ ਸੱਚਮੁੱਚ ਸਭ ਦੇ ਲਈ ਖੁੱਲ੍ਹਾ ਹੈ? ਭਾਈ ਨਿਰਮਲ ਸਿੰਘ, ਉਹਨਾਂ ਦੇ ਵੀ ਕਾਫੀ ਵੀਡੀਓ ਆਏ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਗੁਰਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।